ਅੱਜ ਅਸੀਂ ਬਣਾਵਾਂਗੇ ਪਰੌਂਠਿਆਂ ਦਾ ਮਸਾਲਾ, ਜੋ ਕਿ ਸਟਫਡ ਭਰਵਾਂ ਪਰੌਂਠਿਆਂ ਦੇ ਵਿੱਚ ਤੁਸੀਂ ਪਾ ਕੇ ਤੇ ਪਰੌਂਠੇ ਬਹੁਤ ਹੀ ਟੇਸਟੀ ਬਣਾ ਸਕਦੇ ਹੋ। ਪਰੌਂਠਿਆਂ ਦਾ ਮਸਾਲਾ ਬਣਾ ਕੇ ਤੁਸੀਂ ਬਹੁਤ ਹੀ ਜਲਦੀ ਜੋ ਪਰੌਂਠਿਆਂ ਦੀ ਰੈਸਪੀ ਬਣਾ ਸਕਦੇ ਹੋ ਤੇ ਇਸ ਨਾਲ ਜੋ ਤੁਹਾਡੇ ਪਰੌਂਠੇ ਨੇ ਬਹੁਤ ਹੀ ਟੇਸਟੀ ਤੇ ਬਿਲਕੁਲ ਢਾਬੇ ਦੇ ਵਰਗੇ ਪਰੌਂਠੇ ਬਣਨਗੇ, ਬਹੁਤ ਹੀ ਕਰਾਰੇ, ਵਧੀਆ ਮਸਾਲੇਦਾਰ ਪਰੌਂਠੇ ਬਣਨਗੇ, ਜਿਸ ਤਰ੍ਹਾਂ ਕਿ ਬਾਜ਼ਾਰ ਵਿੱਚ ਮਿਲਦੇ ਨੇ। ਤੇ ਤੁਸੀਂ ਇਹਨੂੰ ਕਿੰਨੀ ਵੀ ਕੁਆਂਟੀਟੀ ਵਿੱਚ ਸਟੋਰ ਕਰਕੇ ਰੱਖ ਸਕਦੇ ਹੋ, ਕਦੇ ਵੀ ਖਰਾਬ ਨਹੀਂ ਹੁੰਦਾ ਤੇ ਬਹੁਤ ਆਸਾਨੀ ਨਾਲ ਤੁਸੀਂ ਇਸ ਨੂੰ ਯੂਜ਼ ਕਰ ਸਕਦੇ ਹੋ ਲੋੜ ਦੇ ਅਨੁਸਾਰ। ਤੇ ਰੈਸਪੀ ਦੇ ਨਾਲ ਅਸੀਂ ਆਲੂ ਦੇ ਪਰੌਂਠੇ ਜਾਂ ਮੂਲੀ ਦੇ ਪਰੌਂਠੇ ਜਾਂ ਵੇਸਣ ਦੇ ਪਰੌਂਠੇ ਬਣਾ ਸਕਦੇ ਹਾਂ। ਇਹਨਾਂ ਬਹੁਤ ਹੀ ਜ਼ਿਆਦਾ ਟੇਸਟੀ ਹੋ ਜਾਣਗੇ ਪਰੌਂਠੇ। ਇੱਕ ਵਾਰ ਜ਼ਰੂਰ ਤੋਂ ਰੈਸਪੀ ਨੂੰ ਟਰਾਈ ਕਰਨਾ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡੇ ਸਭ ਦਾ ਮੇਰੇ channel Harsimran Jaura food and life ਦੇ ਵਿੱਚ। ਤੇ ਅਗਰ ਤੁਸੀਂ ਮੇਰੇ ਚੈਨਲ ਨੂੰ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ ਜਾਂ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ, ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਤੁਸੀਂ ਆਉਣ ਵਾਲੀ ਮੇਰੀ ਸਾਰੀ ਵੀਡੀਓ ਦੀ ਨੋਟੀਫਿਕੇਸ਼ਨ ਨੂੰ ਦੇਖ ਸਕੋ। ਤੇ ਸਬਸਕ੍ਰਾਈਬ ਕਰਨਾ ਬਿਲਕੁਲ ਫ੍ਰੀ ਹੈ, ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ।
ਘਰ ਦਾ ਬਣਿਆ ਪਰਾਂਠਿਆਂ ਦਾ ਮਸਾਲਾ, ਜਿਸ ਨੂੰ ਕਿ ਅਸੀਂ ਘਰ ਵਿੱਚ ਹੀ ਬਣਾਵਾਂਗੇ ਤੇ ਸਟੋਰ ਕਰਕੇ ਰੱਖਾਂਗੇ ਘਰ ਦੇ ਸਿੰਪਲ ਜਿਹੇ ਮਸਾਲਿਆਂ ਦੇ ਨਾਲ। ਤੇ ਚਲੋ ਰੈਸਪੀ ਨੂੰ ਅਸੀਂ ਬਣਾਉਣਾ ਸ਼ੁਰੂ ਕਰਦੇ ਹਾਂ। ਤੇ ਇਹਦੇ ਲਈ ਮੈਂ ਕੁਝ ਮਸਾਲੇ ਲਏ ਨੇ, ਜਿਵੇਂ ਕਿ ਜੋ ਧਨੀਆ, ਸਾਬੁਤ ਵਾਲਾ ਧਨੀਆ ਲਿਆ ਹੈ ਤੇ ਉਸ ਤੋਂ ਬਾਅਦ ਕਾਲੀ ਮਿਰਚ ਲਈ ਹੈ ਮੈਂ ਸਾਬੁਤ ਵਾਲੀ, ਉਹਨੂੰ ਮੈਂ ਪੀਸ ਕੇ ਰੱਖਿਆ ਹੋਇਆ ਹੈ, ਅਜਵਾਇਨ ਲਈ ਹੈ ਤੇ ਉਸ ਤੋਂ ਬਾਅਦ ਅਸੀਂ ਜੋ ਜੀਰਾ ਸਾਬੁਤ ਵਾਲਾ ਉਹ ਲਿਆ ਹੈ ਤੇ ਅਸੀਂ ਜੋ ਅਨਾਰਦਾਨਾ ਹੈ ਉਹਨੂੰ ਵੀ ਕਰਸ਼ ਕਰਕੇ ਬਿਲਕੁਲ ਰੱਖਿਆ ਹੋਇਆ ਹੈ। ਆਮਚੂਰ ਲਿਆ ਵੀ ਪਾਊਡਰ ਫਾਰਮ 'ਚ ਹੈਗਾ ਤੇ ਉਸ ਤੋਂ ਬਾਅਦ ਅਸੀਂ ਜੋ ਸੁੱਕਾ ਪੁਦੀਨਾ ਹੈ ਉਹਨੂੰ ਵੀ ਮੈਂ ਪਾਊਡਰ ਕਰਕੇ ਸੁਕਾ ਕੇ ਰੱਖਿਆ ਹੋਇਆ ਹੈ। ਤੇ ਚਲੋ ਰੈਸਪੀ ਨੂੰ ਬਣਾਉਣਾ ਸ਼ੁਰੂ ਕਰਦੇ ਹਾਂ ਇਹਨਾਂ ਸਿੰਪਲ ਜਿਹੇ ਮਸਾਲਿਆਂ ਦੇ ਨਾਲ, ਜਿਸ ਨਾਲ ਕਿ ਸਾਡੇ ਜੋ ਪਰੌਂਠੇ ਨੇ ਬਿਲਕੁਲ ਢਾਬੇ ਸਟਾਈਲ ਤਰ੍ਹਾਂ ਬਣਨਗੇ। ਤੇ ਇਹਦੇ ਲਈ ਮੈਂ ਜੋ ਧਨੀਆ ਹੈ ਸਾਬੁਤ ਵਾਲਾ, ਸਭ ਤੋਂ ਪਹਿਲਾਂ ਧਨੀਆ ਲੈਣਾ ਹੈ ਤੇ ਕੋਈ ਵੀ ਤੁਸੀਂ ਕਟੋਰੀ ਦੇ ਹਿਸਾਬ ਨਾਲ ਇਸ ਨੂੰ ਨਾਪ ਸਕਦੇ ਹੋ। ਅੱਧਾ ਕਟੋਰੀ, ਤਕਰੀਬਨ ਅੱਧਾ ਕੱਪ ਮੈਂ ਇਹਦੇ ਵਿੱਚ ਜੋ ਸਾਬਤ ਸੁੱਕਾ ਹੋਇਆ ਹੋਣਾ ਚਾਹੀਦਾ ਧਨੀਆ, ਅੱਧੀ ਕਟੋਰੀ ਮੈਂ ਇਹਦੇ ਵਿੱਚ ਸੁੱਕਾ ਧਨੀਆ ਲਿਆ ਹੈ ਤੇ ਅਸੀਂ ਇਸ ਨੂੰ ਇੱਕ ਪਾ ਲਵਾਂਗੇ। ਉਸ ਤੋਂ ਬਾਅਦ ਇਹਨੂੰ ਮੈਂ ਥੋੜ੍ਹਾ ਜਿਹਾ ਕਰਸ਼ ਕਰਨਾ ਹੈ, ਬਿਲਕੁਲ ਸਾਬਤ ਸਾਬਤ ਨਹੀਂ ਪਰੌਂਠਿਆਂ ਵਿੱਚ ਹੋਣਾ ਚਾਹੀਦਾ, ਥੋੜ੍ਹਾ ਦਰੜ ਫਰੜ ਕਰ ਲਿਆ ਹੈ ਮੈਂ ਇਹਨੂੰ। ਗ੍ਰਾਈਂਡਰ ਵਿੱਚ ਸਿਰਫ ਇੱਕ ਮਿੰਟ ਇਹਨੂੰ ਮੈਂ ਚਲਾਇਆ ਤੇ ਉਹਨਾਂ ਤੁਸੀਂ ਦੇਖ ਸਕਦੇ ਹੋ ਅੱਧਾ ਟੋਟਾ ਹੋ ਗਿਆ ਹੈ, ਥੋੜ੍ਹਾ ਜਿਹਾ ਕਰਸ਼ ਹੋ ਗਿਆ ਜੋ ਸਾਡਾ ਧਨੀਆ ਸੀ ਸਾਬੁਤ ਵਾਲਾ। ਉਸ ਤੋਂ ਬਾਅਦ ਜੋ ਅਜਵਾਇਨ ਹੈ ਉਹਨੂੰ ਕਰਸ਼ ਕਰਨ ਦੀ ਜ਼ਰੂਰਤ ਨਹੀਂ ਹੈ, ਜੋ ਧਨੀਆ ਹੈ ਉਹ ਮੂੰਹ 'ਚ ਆਉਂਦਾ, ਜੋ ਸਾਬੁਤ ਵਾਲਾ ਅੱਛਾ ਨਹੀਂ ਲੱਗਦਾ, ਉਹਨੂੰ ਥੋੜ੍ਹਾ ਜਿਹਾ ਅਸੀਂ ਦਰੜ ਫੜੜ ਕਰ ਲਿਆ ਹੈ, ਕਰਸ਼ ਕਰ ਲਿਆ ਹੈ। ਉਸ ਤੋਂ ਬਾਅਦ ਜੋ ਅਜਵਾਇਨ ਹੈ ਉਹ ਵੀ ਅਸੀਂ ਅੱਧਾ ਕੱਪ, ਯਾਨੀ ਕਿ ਅੱਧੀ ਕਟੋਰੀ ਜੋ ਮੈਂ ਪਹਿਲੇ ਲਈ ਸੀ ਉਹੀ ਵਾਲੀ ਅੱਧੀ ਚਮ ਕਟੋਰੀ ਅਸੀਂ ਅਜਵਾਇਨ ਦੀ ਇਹਦੇ ਵਿੱਚ ਪਾ ਦੇਣੀ ਹੈ।
ਧਨੀਆ ਦਰੜ ਫਰੜ ਕੀਤਾ ਤੇ ਅਜਵਾਇਨ ਅਸੀਂ ਦੋਨੇ ਪਾ ਲਏ ਬਾਉਲ ਵਿੱਚ। ਉਸ ਤੋਂ ਬਾਅਦ ਮੈਂ ਲਿਆ ਹੈ ਜੀਰਾ, ਲਿਆ ਹੈ ਸਾਬੁਤ ਵਾਲਾ ਜੀਰਾ ਲਿਆ ਹੈ, ਉਹਨੂੰ ਵੀ ਸਾਨੂੰ ਥੋੜਾ ਕਰਸ਼ ਕਰਨ ਦੀ ਬਿਲਕੁਲ ਨਹੀਂ ਜ਼ਰੂਰਤ, ਸਾਬਤ ਹੀ ਯੂਜ਼ ਕਰਾਂਗੇ। ਤੇ ਅੱਧਾ ਕਟੋਰੀ ਮੈਂ ਇਹਦੇ ਵਿੱਚ ਜੋ ਸਾਡਾ ਜੀਰਾ ਹੈ ਸਾਬੁਤ ਵਾਲਾ, ਉਹ ਅਸੀਂ ਪਾ ਦੇਣਾ ਹੈ। ਤੇ ਅਸੀਂ ਇਸ ਤੋਂ ਬਾਅਦ ਜੋ ਸਾਡੇ ਜੇ ਮਸਾਲੇ ਨੇ ਚੰਗੀ ਤਰ੍ਹਾਂ ਸੁੱਕੇ ਹੋਏ ਹੋਣੇ ਚਾਹੀਦੇ ਨੇ। ਉਸ ਤੋਂ ਬਾਅਦ ਜਿਹੜੀ ਕਾਲੀ ਮਿਰਚ ਹੈ ਉਹਨੂੰ ਮੈਂ ਪੀਸ ਲਿਆ ਸੀ ਬਿਲਕੁਲ ਪਾਊਡਰ ਫਾਰਮ 'ਚ। ਤੁਸੀਂ ਅਗਰ ਬਿਲਕੁਲ ਪੀਸੀ ਹੋਈ ਨਹੀਂ ਹੈ ਤਾਂ ਉਹਨੂੰ ਪੀਸ ਕੇ ਰੱਖ ਲੈਣਾ। ਤਿੰਨ ਛੋਟੇ ਚਮਚ ਭਰ ਕੇ ਮੈਂ ਇਹਦੇ ਵਿੱਚ ਜੋ ਕਾਲੀ ਮਿਰਚ ਦਾ ਪਾਊਡਰ ਹੈ ਉਹ ਪਾ ਦਿੱਤਾ ਹੈ। ਤੇ ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਜੋ ਮੇਰੇ ਕੋਲ ਅਨਾਰਦਾਨਾ ਹੈ ਉਹਨੂੰ ਮੈਂ ਇਸ ਤਰ੍ਹਾਂ ਗ੍ਰਾਈਂਡਰ ਦੇ ਵਿੱਚ ਬਿਲਕੁਲ ਚੰਗੀ ਤਰ੍ਹਾਂ ਕਰਸ਼ ਕਰ ਲਿਆ। ਬਿਲਕੁਲ ਤੁਸੀਂ ਦੇਖ, ਬਿਲਕੁਲ ਪਾਊਡਰ ਫਾਰਮ 'ਚ ਨਹੀਂ ਕਰੜ ਕੀਤਾ ਇਹਨੂੰ ਮੈਂ, ਤੁਸੀਂ ਦੇਖ ਸਕਦੇ ਹੋ ਹਲਕਾ ਹਲਕਾ ਕਰਸ਼ ਕੀਤਾ ਹੈ ਤੇ ਥੋੜਾ ਇਸ ਤਰ੍ਹਾਂ ਚਿਪਕ ਰਿਹਾ ਹੈ। ਤੇ ਤੁਸੀਂ ਇਹਨੂੰ ਅਗਰ ਹੁਣ ਕਰਨਾ ਚਾਹੁੰਦੇ ਹੋ ਤਾਂ ਕਾਲੀ ਮਿਰਚ ਪਾ ਕੇ ਤੁਸੀਂ ਇਹਨੂੰ ਅਗਰ ਤੁਸੀਂ ਇਹਨੂੰ ਗ੍ਰਾਈਂਡ ਕਰੋਗੇ ਨਾ ਤਾਂ ਬਿਲਕੁਲ ਇਸ ਤਰ੍ਹਾਂ ਵੀ ਚਿਪਚਿਪਾ ਨਹੀਂ ਹੋਏਗਾ। ਮੇਰੇ ਪਾਸ ਪਹਿਲੇ ਹੀ ਜੋ ਪਾਊਡਰ ਹੈ ਅਨਾਰਦਾਨਾ ਉਹ ਪੀਸਿਆ ਆਇਆ ਪਿਆ ਸੀ, ਇਸ ਲਈ ਮੈਂ ਯੂਜ਼ ਕਰ ਰਹੀ ਹਾਂ। ਤੁਸੀਂ ਅਗਰ ਕਰਨਾ ਹੋਏਗਾ ਅਨਾਰਦਾਨਾ ਤਾਂ ਥੋੜੇ ਜਿਹੇ ਕਾਲੀ ਮਿਰਚ ਦੇ ਦਾਣੇ ਪਾ ਕੇ ਕਰਸ਼ ਕਰਨਾ ਬਹੁਤ ਵਧੀਆ ਹੋ ਜਾਏਗਾ ਤੇ ਇਸ ਤਰ੍ਹਾਂ ਚਿਪਚਿਪਾ ਨਹੀਂ ਹੋਏਗਾ। ਤੇ ਅਨਾਰਦਾਨਾ ਵੀ ਅਸੀਂ ਇਹਦੇ ਵਿੱਚ ਪਾ ਦਿੱਤਾ ਹੈ। ਦੋ ਵੱਡੇ ਚਮਚ, ਛੋਟੇ ਚਮਚ ਸੌਰੀ ਟੀਸਪੂਨ ਜਿਹੜੇ ਨੇ ਉਹ ਅਸੀਂ ਭਰ ਕੇ ਅਨਾਰਦਾਨੇ ਦੇ ਪਾ ਦਿੱਤੇ ਨੇ। ਹੁਣ ਅਸੀਂ ਇਹਦੇ ਵਿੱਚ ਜੋ ਅਮਚੂਰ ਹੈ, ਅਮਚੂਰ ਦਾ ਪਾਊਡਰ ਹੈ ਮੇਰੇ ਕੋਲ, ਬਾਜ਼ਾਰ ਵਿੱਚੋਂ ਈਜ਼ੀਲੀ ਮਿਲ ਜਾਂਦਾ ਹੈ ਅਮਚੂਰ ਦਾ ਪਾਊਡਰ, ਤੇ ਦੋ ਛੋਟੇ ਚਮਚ ਅਸੀਂ ਭਰ ਕੇ ਇਹਦੇ ਵਿੱਚ ਅਮਚੂਰ ਦਾ ਪਾਊਡਰ ਪਾ ਦਿੱਤਾ ਹੈ। ਅਸੀਂ ਬਿਲਕੁਲ ਵੀ ਕਿ ਆਰਟੀਫਿਸ਼ੀਅਲ ਜੋ ਖਟਾਈ ਉਹ ਨਹੀਂ ਪਾ ਰਹੇ। ਤੇ ਉਸ ਤੋਂ ਬਾਅਦ ਜੋ ਪੁਦੀਨਾ ਹੈ ਉਹਨੂੰ ਮੈਂ ਚੰਗੀ ਤਰ੍ਹਾਂ ਲੈ ਕੇ ਸਾਫ਼ ਕਰਕੇ, ਧੋ ਕੇ, ਸੁਕਾ ਕੇ ਤੇ ਪਾਊਡਰ ਫਾਰਮ 'ਚ ਕਰਕੇ ਇਸ ਤਰ੍ਹਾਂ ਰੱਖ ਲਿਆ ਹੈ। ਤੁਸੀਂ ਵੀ ਉਹਨੂੰ ਇਸੇ ਤਰ੍ਹਾਂ ਹੀ ਸੁਕਾ ਕੇ ਤੇ ਜਾਂ ਹਲਕਾ ਜਿਹਾ ਉਹਨੂੰ ਕਰਸ਼ ਕਰ ਸਕਦੇ ਹੋ, ਅਗਰ ਪਾਊਡਰ ਫਾਰਮ 'ਚ ਨਹੀਂ ਵੀ ਕਰਨਾ ਚਾਹੁੰਦੇ ਨਾ। ਤੇ ਸੁੱਕਾ ਹੋਇਆ ਜੋ ਪੁਦੀਨੇ ਦਾ ਪਾਊਡਰ ਅਸੀਂ ਇਹਦੇ ਵਿੱਚ ਦੋ ਛੋਟੇ ਚਮਚ ਭਰ ਕੇ ਟੀਸਪੂਨ ਪਾ ਦੇਵਾਂਗੇ। ਉਸ ਤੋਂ ਬਾਅਦ ਲਾਲ ਮਿਰਚ ਦਾ ਜੋ ਸਾਡਾ ਪਾਊਡਰ ਹੈ ਉਹ ਵੀ ਮੈਂ ਦੋ ਛੋਟੇ ਚਮਚ ਇਹਦੇ ਵਿੱਚ ਪੀਸੀ ਹੋਈ ਲਾਲ ਮਿਰਚ ਅਸੀਂ ਇਹਦੇ ਵਿੱਚ ਪਾ ਦੇਣੀ ਹੈ। ਤੁਸੀਂ ਘੱਟ ਜਾਂ ਵੱਧ ਵੀ ਪਾ ਸਕਦੇ ਹੋ ਅਗਰ ਜ਼ਿਆਦਾ ਸਪਾਈਸੀ ਪਰੌਂਠੇ ਨਹੀਂ ਬਣਾਉਂਦੇ ਹੋ। ਤੇ ਸਭ ਕੁਝ ਅਸੀਂ ਪਾ ਕੇ ਸਭ ਨੂੰ ਚੰਗੀ ਤਰ੍ਹਾਂ ਦੇ ਮਿਕਸ ਕਰ ਲੈਣਾ ਹੈ ਤਾਂ ਜੋ ਸਾਰੇ ਜਿਹੜੇ ਮਸਾਲੇ ਨੇ ਚੰਗੀ ਤਰ੍ਹਾਂ ਦੇ ਸਾਡੇ ਮਿਕਸ ਹੋ ਜਾਣ। ਅਨਾਰਦਾਨਾ ਤੁਸੀਂ ਦੇਖ ਸਕਦੇ ਹੋ ਥੋੜਾ ਜਿਹਾ ਚਿਪਚਿਪਾ ਹੈ, ਉਹਨੂੰ ਮੈਂ ਚੰਗੀ ਤਰ੍ਹਾਂ ਬਾਕੀ ਮਸਾਲਿਆਂ ਦੇ ਨਾਲ ਇਸ ਤਰ੍ਹਾਂ ਨਾ ਰਗੜ ਲਵਾਂਗੀ, ਫਿਰ ਚੰਗੀ ਤਰ੍ਹਾਂ ਡਰਾਈ ਹੋ ਜਾਏਗਾ ਤੇ ਬਿਲਕੁਲ ਨਾਲ ਈਵਨਲੀ ਮਿਕਸ ਹੋ ਜਾਣਾ ਚਾਹੀਦਾ ਅਨਾਰਦਾਨਾ ਵੀ, ਇਸ ਤਰ੍ਹਾਂ ਨਹੀਂ ਕਿ ਮੋਟਾ ਮੋਟਾ ਉੱਪਰ ਆਏ। ਤੁਸੀਂ ਚਾਹੋ ਤੇ ਇੱਕ ਵਾਰ ਦੁਬਾਰਾ ਤੋਂ ਥੋੜਾ ਜਿਹਾ ਕੁਝ ਸੈਕਿੰਡ ਲਈ ਗ੍ਰਾਈਂਡਰ ਦੇ ਵਿੱਚ ਇਹਨੂੰ ਚਲਾ ਸਕਦੇ ਹੋ, ਇਸ ਨਾਲ ਜੋ ਅਨਾਰਦਾਨਾ ਤੇ ਬਾਕੀ ਮਸਾਲੇ ਨੇ ਈਵਨਲੀ ਮਿਕਸ ਹੋ ਜਾਣਗੇ। ਮੈਂ ਹੱਥ ਨਾਲ ਇਹਨੂੰ ਬਿਲਕੁਲ ਚੰਗੀ ਤਰ੍ਹਾਂ ਦੇ ਮਿਕਸ ਕਰ ਲਿਆ। ਤੁਸੀਂ ਦੇਖ ਸਕਦੇ ਹੋ ਸਾਡਾ ਜੋ ਅਨਾਰਦਾਨਾ, ਆਮਚੂਰ, ਧਨੀਆ, ਜੀਰਾ ਤੇ ਸਾਰੇ ਮਸਾਲੇ ਨੇ ਸਾਰੇ ਬਹੁਤ ਚੰਗੀ ਤਰ੍ਹਾਂ ਈਵਨਲੀ ਮਿਕਸ ਹੋ ਗਏ ਨੇ ਤੇ ਸਾਡਾ ਮਸਾਲਾ ਬਹੁਤ ਵਧੀਆ ਘਰ ਦਾ ਬਣਿਆ ਤਿਆਰ ਹੋ ਗਿਆ ਹੈ। ਘਰ ਦਾ ਬਣਿਆ ਹੋਮਮੇਡ ਪਰੌਂਠੇ ਦਾ ਮਸਾਲਾ ਬਣ ਕੇ ਤਿਆਰ ਹੋ ਗਿਆ ਹੈ ਤੇ ਇਹਨੂੰ ਅਸੀਂ ਹੁਣ ਸਟੋਰ ਕਰਾਂਗੇ। ਤੁਸੀਂ ਕਿਸੇ ਵੀ ਸੁੱਕੇ ਸਾਫ਼ ਕੰਟੇਨਰ ਦੇ ਵਿੱਚ ਇਹਨੂੰ ਸਟੋਰ ਕਰਕੇ ਰੱਖ ਸਕਦੇ ਹੋ। ਤੁਸੀਂ ਇਸ ਤੋਂ ਵੱਧ ਵੀ ਕੁਆਂਟਿਟੀ ਵਿੱਚ ਜੋ ਸਾਡਾ ਮਸਾਲਾ ਹੈ ਉਹਨੂੰ ਬਣਾ ਕੇ ਰੱਖ ਸਕਦੇ ਹੋ। ਮੈਂ ਥੋੜ੍ਹੀ ਜਿਹੀ ਕੁਆਂਟਿਟੀ 'ਚ ਬਣਾ ਕੇ ਰੱਖਿਆ, ਤੁਸੀਂ ਬਹੁਤ ਜ਼ਿਆਦਾ ਵੀ ਕੁਆਂਟਿਟੀ 'ਚ ਬਣਾ ਸਕਦੇ ਹੋ। ਇਹਦਾ ਬਿਲਕੁਲ ਹੀ ਜੋ ਫਲੇਵਰ ਹੈ, ਟੇਸਟ ਬਿਲਕੁਲ ਨਹੀਂ ਚੇਂਜ ਹੁੰਦਾ। ਤੇ ਤੁਸੀਂ ਈਜ਼ੀਲੀ ਜਦੋਂ ਵੀ ਪਰਾਂਠੇ ਬਣਾਉਣੇ ਹੋਣਗੇ, ਇਹ ਨਿਕਾਲੋ, ਤੁਹਾਨੂੰ ਅਲੱਗ ਤੋਂ ਅਲੱਗ-ਅਲੱਗ ਡੱਬੀਆਂ ਨਿਕਾਲ ਕੇ ਮਸਾਲੇ ਨਹੀਂ ਨਿਕਾਲਣੇ ਪੈਣਗੇ। ਇੱਕੋ ਵਾਰੀ ਤੁਸੀਂ ਸਾਰਾ ਮਿਕਸ ਕੀਤਾ ਹੋਇਆ ਪਰਾਂਠੇ ਦਾ ਮਸਾਲਾ ਪਾ ਕੇ ਤੇ ਪਰਾਂਠੇ ਬਣਾ ਸਕਦੇ ਹੋ। ਬਿਲਕੁਲ ਢਾਬੇ ਵਰਗੇ ਤੁਹਾਡੇ ਜੋ ਪਰਾਂਠੇ ਨੇ, ਬਿਲਕੁਲ ਟੈਂਪਟਿੰਗ, ਵਧੀਆ, ਟੇਸਟੀ ਤੇ ਕਰਾਰੇ ਬਣ ਕੇ ਤਿਆਰ ਹੋਣਗੇ। ਕਿਸੇ ਤਰ੍ਹਾਂ ਦੇ ਵੀ ਪਰਾਂਠਿਆਂ ਵਿੱਚ ਤੁਸੀਂ ਇਹਨੂੰ ਯੂਜ਼ ਕਰ ਸਕਦੇ ਹੋ ਤੇ ਬਹੁਤ ਹੀ ਈਜ਼ੀਲੀ ਬਣ ਜਾਂਦਾ ਤੇ ਬਹੁਤ ਹੈਲਦੀ ਹੁੰਦਾ। ਜੋ ਬਾਜ਼ਾਰ ਵਿੱਚ ਮਸਾਲੇ ਮਿਲਦੇ ਨੇ, ਉਹਨਾਂ ਵਿੱਚ ਬਹੁਤ ਆਰਟੀਫਿਸ਼ੀਅਲ ਚੀਜ਼ਾਂ ਪਾਈਆਂ ਹੁੰਦੀਆਂ ਨੇ। ਜੋ ਖਟਾਈ ਹੈ, ਉਹ ਵੀ ਨਕਲੀ ਵਾਲੀ ਖਟਾਈ ਪਾਈ ਹੁੰਦੀ ਹੈ। ਅਸੀਂ ਬਿਲਕੁਲ ਘਰ ਦਾ ਜੋ ਅਨਾਰਦਾਨਾ ਹੈ ਤੇ ਆਮਚੂਰ ਹੈ, ਉਹ ਯੂਜ਼ ਕੀਤਾ ਹੈ ਤੇ ਬਹੁਤ ਵਧੀਆ ਹੈ ਜੋ ਸਾਡੀ ਰੈਸਪੀ ਹੈ ਬਣ ਕੇ ਤਿਆਰ ਹੋਈ ਹੈ, ਘਰ ਦਾ ਬਣਿਆ ਪਰੌਂਠੇ ਦਾ ਮਸਾਲਾ। ਤੇ ਇਹਨੂੰ ਮੈਂ ਢੱਕਣ ਲਗਾ ਕੇ ਤੇ ਬੰਦ ਕਰਕੇ ਰੱਖ ਲਵਾਂਗੀ। ਅਸੀਂ ਇਹਦੇ ਵਿੱਚ ਨਮਕ ਨਹੀਂ ਐਡ ਕਰਾਂਗੇ। ਨਮਕ ਤੁਹਾਨੂੰ ਜਦੋਂ ਤੁਸੀਂ ਪਰਾਂਠੇ ਬਣਾਉਣੇ ਹੋਣਗੇ, ਉਸੇ ਟਾਈਮ ਦੋ ਤਿੰਨ ਚਮਚ ਤੁਸੀਂ ਮਸਾਲਾ ਪਾ ਕੇ ਤੇ ਨਮਕ ਜਿੰਨਾ ਚਾਹੀਦਾ ਹੋਏਗਾ ਪਾ ਸਕਦੇ ਹੋ। ਮੈਂ ਮੂਲੀ ਦੇ ਪਰਾਂਠੇ ਬਣਾਏ ਨੇ ਇਹਦੇ ਨਾਲ। ਮੂਲੀ ਨੂੰ ਗ੍ਰੇਟ ਕਰਕੇ ਅਦਰਕ, ਜੋ ਉਹਦਾ ਹਰੇ ਪੱਤੇ ਨੇ, ਧਨੀਆ ਤੇ ਨਮਕ ਸਵਾਦ ਅਨੁਸਾਰ ਬਣਾ ਪਾ ਕੇ ਸਿਰਫ ਫਰੈਸ਼ ਇੰਗਰੀਡੀਐਂਟਸ ਪਾਏ ਨੇ। ਤੇ ਉਸ ਤੋਂ ਬਾਅਦ ਅਸੀਂ ਮੂਲੀ ਦਾ ਪਰਾਂਠਾ ਬਣਾ ਲਵਾਂਗੇ ਤੇ ਉਹਨੂੰ ਮੱਖਣ ਲਗਾ ਕੇ ਘੀ ਦੇ ਨਾਲ ਸਰਵ ਕਰਾਂਗੇ। ਤੇ ਸਾਡਾ ਜੋ ਬਿਲਕੁਲ ਢਾਬੇ ਵਰਗਾ ਮੂਲੀ ਦਾ ਪਰਾਂਠਾ ਬਣ ਗਿਆ ਹੈ। ਤੇ ਆਲੂ ਦੇ ਪਰਾਂਠੇ ਵੀ ਇਸੇ ਤਰ੍ਹਾਂ ਮੈਂ ਬਣਾਏ ਨੇ। ਆਲੂਆਂ ਨੂੰ ਮੈਸ਼ ਕਰਕੇ ਉਹਦੇ ਵਿੱਚ ਹਰਾ ਪਿਆਜ਼, ਦੂਸਰਾ ਵਾਲਾ ਪਿਆਜ਼ ਔਰ ਦੋ ਤਿੰਨ ਚਮਚ ਅਸੀਂ ਇਹ ਮਸਾਲੇ ਦਾ ਪਾਊਡਰ ਪਾ ਕੇ ਤੇ ਨਮਕ ਜ਼ਰੂਰਤ ਅਨੁਸਾਰ ਪਾ ਕੇ ਤੇ ਅਸੀਂ ਸਭ ਨੂੰ ਮਿਕਸ ਕਰ ਲਿਆ। ਤੇ ਸਾਡਾ ਜੋ ਆਲੂ ਵਾਲਾ ਪਰਾਂਠਾ ਵੀ ਬਹੁਤ ਟੇਸਟੀ ਹੈ। ਤੇ ਇਸੇ ਤਰ੍ਹਾਂ ਹੀ ਜੋ ਵੇਸਣ ਦਾ ਪਰਾਂਠਾ ਹੈ, ਵੇਸਣ ਨੂੰ ਹਲਕਾ ਜਿਹਾ ਘੀ ਵਿੱਚ ਰੋਸਟ ਕਰਕੇ ਉਸ ਤੋਂ ਬਾਅਦ ਅਸੀਂ ਭੁੱਜੇ ਹੋਏ ਵੇਸਣ ਵਿੱਚ ਮਸਾਲਾ ਪਾ ਕੇ ਵੇਸਣ ਦੇ ਪਰਾਂਠੇ ਬਣਾਵਾਂਗੇ। ਪੂਰੀ ਰੈਸਪੀਜ਼ ਮੈਂ ਪਹਿਲੇ ਸ਼ੇਅਰ ਕੀਤੀ ਹੈ, ਆਲੂ, ਮੂਲੀ ਤੇ ਵੇਸਣ ਦੀ ਰੈਸਪੀ, ਤੁਸੀਂ ਉਹ ਵੀ ਦੇਖ ਸਕਦੇ ਹੋ।